ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਇਹ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਅੱਜ ਆਪਣੇ ਹਾਥੀਗੇਟ ਆਫਿਸ, ਉਹਦੇ 'ਚ ਮੈਂ ਚਾਹੁੰਦਾ ਸੀ ਕਿ ਸੈਂਟਰਲ ਹਲਕੇ ਦੇ ਵੱਧ ਤੋਂ ਵੱਧ ਲੋਕ ਜਿਹੜੇ ਆ, ਉਹ ਇਹ ਜਿਹੜੀ PMAY ਹੈ, ਇਸ ਸਕੀਮ ਦਾ ਵੱਧ ਤੋਂ ਵੱਧ ਬੈਨੀਫਿਟ ਚੁੱਕ ਸਕਣ। ਉਹਦੇ ਲਈ ਅੱਜ ਅਸੀਂ ਕੈਂਪ ਲਗਾਇਆ ਔਰ ਆਉਣ ਵਾਲੇ ਦਿਨਾਂ 'ਚ ਫਿਰ ਇਹ ਜਿਹੜਾ ਰੈਗੂਲਰ ਕੈਂਪ ਲੱਗੇਗਾ, ਹਰ ਮੰਥ ਕੈਂਪ ਲੱਗੇਗਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੱਚੇ ਘਰ ਨੇ ਜਾਂ ਜਿਨ੍ਹਾਂ ਦੀਆਂ ਬਾਲਿਆਂ ਦੀਆਂ ਛੱਤਾਂ ਨੇ, ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ 11 ਫਰਵਰੀ ਨੂੰ ਦਿਨ ਸ਼ੁੱਕਰਵਾਰ ਹੈ, ਉਸ ਦਿਨ ਅਸੀਂ ਦੁਬਾਰਾ ਇਹ ਵਾਲਾ ਕੈਂਪ ਲਗਾਵਾਂਗੇ। ਉਹਦੇ ਵਿੱਚ ਉਹ ਲੋਕ ਜਿਹੜੇ ਇਸ ਸਕੀਮ ਦਾ ਬੈਨੀਫਿਟ ਚੁੱਕਣਾ ਚਾਹੁੰਦੇ ਨੇ ਜਾਂ ਜਿਹੜੇ ਐਲੀਜੀਬਲ ਨੇ ਇਹਦੇ ਲਈ, ਉਹ ਜ਼ਰੂਰ ਆਉਣ। ਇਹਦੇ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਲਈ ਜਿਹੜੀਆਂ ਜ਼ਰੂਰੀ ਚੀਜ਼ਾਂ ਹੋ ਗਈਆਂ ਕਿ ਪੂਰੀ ਫੈਮਿਲੀ ਦੇ ਮੈਂਬਰਸ ਦੇ ਜਿਹੜੇ ਆ ਆਧਾਰ ਕਾਰਡ ਚਾਹੀਦੇ ਆ, ਉਸ ਤੋਂ ਇਲਾਵਾ ਉਹਨਾਂ ਦੇ ਵੋਟਰ ਕਾਰਡ ਚਾਹੀਦੇ ਆ, ਉਸ ਤੋਂ ਇਲਾਵਾ ਕਾਸਟ ਸਰਟੀਫਿਕੇਟ ਜਿਹੜਾ ਉਹ ਜ਼ਰੂਰੀ ਹੈ ਔਰ ਇੱਕ ਰਜਿਸਟਰੀ ਦੀ ਕਾਪੀ। ਅਗਰ ਰਜਿਸਟਰੀ ਦੀ ਕਾਪੀ ਨਹੀਂ ਹੈ ਤੇ ਇੱਕ ਪਟਵਾਰੀ ਦੀ ਰਿਪੋਰਟ ਹੁੰਦੀ ਹੈ, ਉਹਦੇ 'ਚ ਪਟਵਾਰੀ ਇਹ ਤਸਦੀਕ ਕਰਦਾ ਕਿ ਇਹ ਇਲਾਕਾ ਜਿਹੜਾ ਹੈ, ਇਹ ਲਾਲ ਲਕੀਰ 'ਚ ਪੈਂਦਾ। ਉਹਦੇ ਲਈ ਪਟਵਾਰੀ ਜਿਹੜੇ ਅਸੀਂ ਇੱਥੇ ਅਰੇਂਜ ਕਰਕੇ ਰੱਖਾਂਗੇ। ਉਸ ਤੋਂ ਇਲਾਵਾ ਸੈਨੀਟਰੀ ਇੰਸਪੈਕਟਰਸ ਨੇ ਜਿਹੜੀ ਰਿਪੋਰਟ ਤਸਦੀਕ ਕਰਨੀ ਹੁੰਦੀ ਹੈ, ਉਹ ਵੀ ਸੈਨੀਟਰੀ ਇੰਸਪੈਕਟਰ ਅਸੀਂ ਇੱਥੇ ਹੀ ਬੁਲਾ ਕੇ ਰੱਖਾਂਗੇ। ਲੋਕਾਂ ਨੂੰ ਕਿਧਰੇ ਜਾਣ ਦੀ ਲੋੜ ਨਹੀਂ। ਔਰ ਇਸ ਤੋਂ ਇਲਾਵਾ ਬਿਜਲੀ ਦਾ ਪੁਰਾਣਾ ਬਿੱਲ ਚਾਹੀਦਾ ਔਰ ਇਹਦੇ ਨਾਲ ਨਾਲ ਹੀ ਬੈਂਕ ਦੀ ਜਿਹੜੀ ਹੈ ਪਾਸਬੁੱਕ ਦੀ ਕਾਪੀ ਜਿਹੜੀ ਹੈ ਉਹ ਚਾਹੀਦੀ ਹੈ ਔਰ ਇੱਕ ਹਲਫੀਆ ਬਿਆਨ ਜਿਹਨੂੰ ਐਫੀਡੇਵਿਟ ਕਹਿੰਦੇ ਆ, ਉਹ ਚਾਹੀਦਾ। ਔਰ ਉਸ ਐਫੀਡੇਵਿਟ ਦੇ ਵਿੱਚ ਪੰਜ ਸੱਤ ਚੀਜ਼ਾਂ ਲਿਖਣੀਆਂ ਹੁੰਦੀਆਂ, ਉਹ ਵੀ ਅਸੀਂ ਸਮਝਾ ਦਿਆਂਗੇ, ਜਿਹਦੇ ਵਿੱਚ ਇਹ ਲਿਖਣਾ ਹੁੰਦਾ ਹੈ ਕਿ ਇਹ ਜਿਹੜੀ ਜਗ੍ਹਾ ਹੈ ਜਿਹਦੇ ਉੱਤੇ ਮੈਂ ਸਕੀਮ ਦਾ ਬੈਨੀਫਿਟ ਲੈਣਾ ਚਾਹੁੰਦਾ 2.5 ਲੱਖ ਰੁਪਈਆ, ਇਹਦੇ ਉੱਤੇ ਕੋਈ ਝਗੜਾ ਨਹੀਂ ਹੈ, ਕੋਈ ਕੋਰਟ ਕੇਸ ਨਹੀਂ ਹੈ ਔਰ ਇਹਦੇ ਨਾਲ ਨਾਲ ਹੀ ਇਹ ਜਿਹੜੀ ਜਗ੍ਹਾ ਮੈਂ 5 ਸਾਲ ਤੱਕ ਵੇਚਾਂਗਾ ਨਹੀਂ ਸਕੀਮ ਲੈਣ ਤੋਂ ਬਾਅਦ, ਉਹਦਾ ਬੈਨੀਫਿਟ ਲੈਣ ਤੋਂ ਬਾਅਦ। ਸੋ ਇਹ ਚੀਜ਼ਾਂ ਤੋਂ ਇਲਾਵਾ ਇੱਕ ਕੁਆਲੀਫਿਕੇਸ਼ਨ ਸਰਟੀਫਿਕੇਟ ਜਿਹੜਾ, ਕੁਆਲੀਫਿਕੇਸ਼ਨ ਸਰਟੀਫਿਕੇਟ ਮੰਨ ਲਓ ਉਹ ਕਿੰਨਾ ਪੜ੍ਹਿਆ, ਮੈਟ੍ਰਿਕ ਪੜ੍ਹਿਆ, ਮਿਡਲ ਪੜ੍ਹਿਆ ਜਾਂ ਉਸ ਤੋਂ ਜ਼ਿਆਦਾ ਪੜ੍ਹਿਆ, ਤੇ ਉਹਦਾ ਇੱਕ ਸਰਟੀਫਿਕੇਟ ਨਾਲ ਲੱਗੇਗਾ। ਸੋ ਮੇਰੀ ਲੋਕਾਂ ਨੂੰ ਇਹੋ ਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਆਓ। ਮਕਸਦ ਇੱਕੋ ਹੀ ਹੈ ਅੱਜ ਦੇ ਇਸ ਕੈਂਪ ਦਾ, PMAY ਯੋਜਨਾ ਦੇ, ਜਿਹਦੇ 'ਚ ਪੰਜਾਬ ਸਰਕਾਰ ਦੀ ਵੀ ਸ਼ਮੂਲੀਅਤ ਹੈ। ਉਹਦਾ ਮਕਸਦ ਇੱਕੋ ਹੀ ਹੈ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਬੈਨੀਫਿਟ ਲੈ ਸਕਣ ਔਰ ਲੋਕਾਂ ਨੂੰ ਜਿਹੜਾ ਉਹ ਖੱਜਲ ਖੁਆਰੀ ਜਿਹੜੀ ਹੈ ਉਹ ਨਾ ਕਰਨੀ ਪਵੇ, ਕਿਧਰੇ ਹੋਰ ਨਾ ਜਾਣਾ ਪਵੇ, ਕਿਉਂਕਿ ਮੈਂ ਚਾਹੁੰਦਾ ਕਿ ਸਾਰੀ ਟੀਮ ਜਿਹੜੀ PMAY department ਹੈ ਜਿਹੜਾ, ਉਹਦੀ ਸਾਰੀ ਟੀਮ ਪਲੱਸ ਪਟਵਾਰੀ ਪਲੱਸ ਸੈਨੀਟਰੀ ਇੰਸਪੈਕਟਰ ਸਾਰੇ ਹੀ ਇੱਥੇ ਆਫਿਸ 'ਚ ਹੋਣਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸਾਡੀ ਸਰਕਾਰ, ਸਰਕਾਰ ਆਪਕੇ ਦੁਆਰ ਉਹ ਵੀ ਕੈਂਪ ਆਰਗੇਨਾਈਜ਼ ਕਰਦੀ, ਉਹ ਵੀ ਅਸੀਂ ਲਗਾਵਾਂਗੇ। ਉਹਦੇ ਵਿੱਚ ਵੀ ਬਾਲਿਆਂ ਦੀ ਛੱਤ, ਬਟ ਇਹ ਇੱਕ ਐਕਸਕਲੂਸਿਵਲੀ ਅਸੀਂ ਲਗਾਇਆ ਲੋਕਾਂ ਦੀ ਸੁਵਿਧਾਵਾਂ ਲਈ ਕਿ ਲੋਕ ਇਹ ਮਹਿਸੂਸ ਕਰਨ ਕਿ ਜਦੋਂ ਦੀ ਮਾਨ ਸਰਕਾਰ ਆਈ ਹੈ, ਪੰਜਾਬ ਸਰਕਾਰ ਆਈ ਹੈ, ਉਦੋਂ ਦਾ ਲੋਕਾਂ ਦੇ ਬਾਰੇ, ਆਮ ਲੋਕਾਂ ਦੇ ਬਾਰੇ ਸੋਚਦੀ ਹੈ। ਕਿਉਂਕਿ ਸੁਣਨ ਨੂੰ ਇਹ ਮਿਲਦਾ ਸੀ ਕਿ ਜਦੋਂ ਕੋਈ MLA ਬਣ ਜਾਂਦਾ, ਮੁੜ ਕੇ ਪੁੱਛਦਾ ਨਹੀਂ, ਗਿੱਛਦਾ ਨਹੀਂ, ਆਉਂਦਾ ਨਹੀਂ, ਜਾਂਦਾ ਨਹੀਂ, ਮਿਲਦਾ ਨਹੀਂ, ਗਿਲਦਾ ਨਹੀਂ। ਔਰ ਉਸ ਭਰਮ ਨੂੰ ਤੋੜਨ ਲਈ ਅਸੀਂ ਜਿਹੜੀ ਹੈ ਪਹਿਲੇ ਦਿਨ ਤੋਂ ਹੀ ਇਸ ਕੰਮਾਂ ਲਈ ਅਸੀਂ ਹਰ ਵੇਲੇ ਤਤਪਰ ਤਿਆਰ ਰਹਿੰਦੇ ਹਾਂ। ਔਰ ਆਉਣ ਵਾਲੇ ਸਮੇਂ 'ਚ ਵੀ, ਜਿਸ ਤਰ੍ਹਾਂ ਮੈਂ ਕਿਹਾ, 11 ਫਰਵਰੀ ਨੂੰ ਲਗਾਵਾਂਗੇ ਔਰ ਆਉਣ ਵਾਲੇ ਫਿਰ ਹੋਰ ਵੀ ਐਵਰੀ ਮੰਥ ਜਿਹੜਾ ਅਸੀਂ ਇੱਕ ਕੈਂਪ ਆਰਗੇਨਾਈਜ਼ ਕਰਾਂਗੇ ਔਰ ਲੋਕਾਂ ਨੂੰ, ਸੈਂਟਰਲ ਹਲਕੇ ਦੇ ਲੋਕਾਂ ਨੂੰ ਬੈਨੀਫਿਟ ਜਿਹੜਾ ਉਹ ਮੈਕਸਿਮਮ।
ਡਾਕਟਰ ਸਾਹਿਬ, ਕਾਸਟ ਦੀ ਬਾਉਂਡੇਸ਼ਨ।
ਜਗ੍ਹਾ ਆਪਣੀ ਹੋਣੀ ਚਾਹੀਦੀ ਹੈ ਔਰ ਉਹ ਜਗ੍ਹਾ ਦੇ ਉੱਤੇ ਕੋਈ ਭਾਰ ਨਹੀਂ ਹੋਣਾ ਚਾਹੀਦਾ।
ਇੱਕ ਮੁਸ਼ਤ ਪੈਸੇ ਮਿਲਦੇ ਜਾਂ ਕਿਸ਼ਤਾਂ ਵਿੱਚ ਪੈਸੇ?
ਤਾਂ ਇਸੇ ਕਰਕੇ ਹੀ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਿਆ ਕਿ ਕਿਹੜੇ ਕਿਹੜੇ ਡਾਕੂਮੈਂਟ ਰਿਕੁਆਇਰਡ ਨੇ, ਤਾਂ ਕਿ ਲੋਕਾਂ ਨੂੰ, ਕਿਉਂਕਿ ਲੋਕ ਆ ਜਾਂਦੇ ਵਿਚਾਰੇ, ਆਪਣਾ ਆਧਾਰ ਕਾਰਡ ਲੈ ਕੇ ਆ ਜਾਂਦੇ ਆ, ਵੋਟਰ ਕਾਰਡ ਮੈਕਸਿਮਮ ਲੈ ਕੇ ਆਉਂਦੇ, ਬਾਕੀ ਚੀਜ਼ਾਂ ਉਹਨਾਂ ਨੂੰ ਨਹੀਂ ਪਤਾ ਹੁੰਦੀਆਂ। ਬੈਂਕ ਦੀ ਕਾਪੀ ਚਾਹੀਦੀ ਹੈ ਜਾਂ ਕੋਈ ਕਾਸਟ ਸਰਟੀਫਿਕੇਟ ਚਾਹੀਦਾ, ਹੋਰ ਵੀ ਜੋ ਵੀ।
ਇਹਦੇ ਵਾਸਤੇ ਇਨਕਮ ਸਰਟੀਫਿਕੇਟ ਵੀ ਚਾਹੀਦਾ?
ਇਨਕਮ ਸਰਟੀਫਿਕੇਟ ਵੀ ਇਹਦੇ 'ਚ ਚਾਹੀਦਾ। 3 ਲੱਖ ਹੈ।
ਪਰ ਐਨਮ?
ਤੇ ਹਾਂ, ਪਰ ਐਨਮ 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਆਮਦਨੀ ਹੈ, ਉਹ ਐਲੀਜੀਬਲ।
ਅੱਜ ਦੇ ਕੈਂਪ
ਤਕਰੀਬਨ 50 ਲੋਕਾਂ ਨੇ ਜਿਹੜਾ ਆਪਣੀ ਰਜਿਸਟ੍ਰੇਸ਼ਨ ਕਰਾਤੀ ਹੈ ਔਰ ਆਉਣ ਵਾਲੇ, ਕਿਉਂਕਿ ਹਾਲੇ ਸਿਰਫ 12:30, 12:45 ਹੋਇਆ, ਤਕਰੀਬਨ 3, 3:30 ਵਜੇ ਤੱਕ ਇਹ ਸਾਰੀ ਟੀਮ ਇੱਥੇ ਬੈਠੇਗੀ। ਉਦੋਂ ਤੱਕ ਮੈਨੂੰ ਲੱਗਦਾ ਕਿ 100 ਤੋਂ ਵੱਧ ਜਿਹੜੇ ਲੋਕ ਇਸ ਸਕੀਮ ਦਾ ਬੈਨੀਫਿਟ ਲੈਣਗੇ। ਔਰ ਅਸੀਂ ਵੀ ਜਿਹੜਾ ਹੁਣ ਜਿਵੇਂ 11 ਫਰਵਰੀ ਦੀ ਡੇਟ ਫਿਕਸ ਕਰ ਦਿੱਤੀ ਹੈ, 11 ਫਰਵਰੀ ਲਈ ਅਸੀਂ ਸੈਂਟਰਲ ਹਲਕੇ 'ਚ ਚਾਹੇ ਉਹ ਈ ਰਿਕਸ਼ਾ ਦੇ ਨਾਲ ਮੁਨਾਦੀ ਕਰਾਉਣੀ ਪਵੇ, ਚਾਹੇ ਕਿਸੇ ਹੋਰ ਚੀਜ਼ ਨਾਲ ਮੁਨਾਦੀ ਕਰਾਉਣੀ ਪਵੇ, ਚਾਹੇ ਕਿਸੇ ਹੋਰ ਚੀਜ਼ ਨਾਲ ਐਡਵਰਟਾਈਜ਼, ਲੋਕਾਂ ਦੀ ਕੋਈ ਡਿਮਾਂਡ ਨਹੀਂ ਸੀ, ਪਰ ਕਿਉਂਕਿ ਤੁਸੀਂ ਜਾਣਦੇ ਹੋ ਮਹਿੰਗਾਈ ਬਹੁਤ ਜ਼ਿਆਦਾ, ਡੇਢ ਪੌਣੇ ਡੇਢ ਵੀ ਚਾਹੀਦਾ, ਇੱਕ ਰਸੋਈ ਜ਼ਰੂਰੀ ਚਾਹੀਦੀ ਹੈ ਔਰ ਇੱਕ ਜਾਂ ਦੋ ਕਮਰੇ ਜਿੱਦਾਂ ਵੀ
ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਸਟਰਕਸ਼ਨ ਹੁੰਦੀ, ਉਸ ਤਰ੍ਹਾਂ ਪੈਸੇ ਦੀ ਰਿਲੀਜ਼ਿੰਗ ਹੁੰਦੀ ਹੈ।
ਜਦੋਂ ਤੁਸੀਂ ਨੀਹਾਂ ਦੇ ਲੈਵਲ ਤੇ ਹੁੰਦੇ ਹੋ, ਉਹਦੀ ਫੋਟੋ ਖਿੱਚ ਕੇ ਭੇਜਣੀ ਹੁੰਦੀ ਹੈ, ਫਿਰ ਨੈਕਸਟ ਕਿਸ਼ਤ ਆਉਂਦੀ ਹੈ, ਫਿਰ ਜਦੋਂ ਤੁਸੀਂ ਦੁਬਾਰਾ ਖਿੱਚ ਦਿੰਦੇ ਹੋ, ਫਿਰ ਨੈਕਸਟ ਕਿਸ਼ਤ ਆਉਂਦੀ, ਫਿਰ ਜਦੋਂ ਤੁਸੀਂ ਲੈਂਟਰ ਪਾ ਦਿੰਦੇ ਹੋ, ਇਸ ਤਰ੍ਹਾਂ ਕਰਕੇ ਇੱਕ ਸਿਸਟਮ ਹੈ। ਮਗਰ ਇਹ ਹੈ ਕਿ ਜਦੋਂ ਸਕੀਮ ਪਾਸ ਹੋ ਜਾਂਦੀ, ਜਦੋਂ ਫਾਈਲ ਅਪਰੂਵ ਹੋ ਜਾਂਦੀ ਚੰਡੀਗੜ੍ਹ ਤੋਂ, ਫਿਰ ਜਲਦੀ ਪੈਸੇ ਆਉਣ ਦੀ ਉਮੀਦ ਵੀ ਬਣ ਜਾਂਦੀ।